ਤਰਲੋਚਨ ਜੀ, ਤੇਲ ਤੇ ਬਿਜਲੀ ਦੇ ਮਾਮਲੇ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਕਦਮ ਚੁੱਕੇ ਗਏ।
ਬਿਲਕੁਲ ਜੀ, ਪੈਟਰੋਲ ਤੇ ਵੈਟ ਜਿਹੜਾ ਆ ਇਕਾਹਠ ਪੈਸੇ ਪ੍ਰਤੀ ਲੀਟਰ ਜਿਹੜਾ ਆ ਉਹ ਵਧਾਤਾ ਤੇ ਡੀਜ਼ਲ ਤੇ ਬਾਨਵੇਂ ਪੈਸੇ ਪ੍ਰਤੀ ਲੀਟਰ ਜਿਹੜਾ ਆ ਰੇਟ ਜਿਹੜਾ ਵੈਟ ਦਾ ਵਧਾਤਾ।
ਹੂੰ
ਉਹਦੇ ਨਾਲ ਇਹ ਕਿਹਾ ਜਾਂਦਾ ਵੀ ਬਹੁਤ ਮੋਟੀ ਰਕਮ ਜਿਹੜੀ ਹੈ ਉਹ ਪੰਜਾਬ ਦੇ ਸਰਕਾਰੀ ਖਜ਼ਾਨੇ 'ਚ ਪਏਗੀ, ਪਰ ਦੂਸਰੇ ਪਾਸੇ ਇਹ ਮੋਟਾ ਬੋਝ ਵੀ ਲੋਕਾਂ ਦੇ ਪਊਗਾ, ਕਿਉਂਕਿ ਪ੍ਰਤੀ ਲੀਟਰ ਪੈਟਰੋਲ ਕਹਿ ਲਈਏ ਇਕਾਹਠ ਰੁਪਏ ਤੇ ਦੂਸਰੇ ਪਾਸੇ ਡੀਜ਼ਲ ਜਿਹੜਾ ਬਾਨਵੇਂ ਪੈਸੇ ਜਿਹੜਾ ਇਕਾਹਠ ਪੈਸੇ ਤੇ ਬਾਨਵੇਂ ਪੈਸੇ ਜਿਹੜਾ ਆ ਉਹ ਮਹਿੰਗਾ ਹੋ ਗਿਆ।
ਜੀ ਜੀ ਜੀ
ਇੱਕ ਹੋਰ ਵੱਡਾ ਫੈਸਲਾ ਸਰਕਾਰ ਨੇ ਜਿਹੜਾ ਲਿਆ, ਉਹਦੇ 'ਚ ਇਹ ਹੈ ਵੀ ਸੱਤ ਕਿਲੋ ਵਾਟ ਤੱਕ ਦਾ ਜਿਹੜਾ ਮੀਟਰ ਹੈ ਬਿਜਲੀ ਦਾ, ਇਹ ਪਿਛਲੀ ਚੰਨੀ ਸਰਕਾਰ ਨੇ ਉਹਦੇ ਤੇ ਤਿੰਨ ਰੁਪਇਆ ਪ੍ਰਤੀ ਯੂਨਿਟ ਜਿਹੜੀ ਸਬਸਿਡੀ ਦਿੱਤੀ ਸੀ, ਉਹ ਸਬਸਿਡੀ ਖਤਮ ਕਰਤੀ ਹੈ।
ਜੀ
ਹੁਣ ਸੱਤ ਕਿਲੋ ਵਾਟ ਤੋਂ ਉੱਪਰ ਜਿਹੜੇ ਬਿਜਲੀ ਦੇ ਮੀਟਰ ਨੇ ਉਹਨਾਂ ਤੇ ਤਿੰਨ ਰੁਪਏ ਪ੍ਰਤੀ ਯੂਨਿਟ ਬਿਜਲੀ ਲੋਕਾਂ ਨੂੰ ਮਹਿੰਗੀ ਮਿਲੂਗੀ।
ਹੂੰ
ਸੋ ਇਹ ਜਿਹੜੇ ਫੈਸਲੇ ਤੋਂ ਕੀਤੇ ਨੇ ਤੇਲ ਤੇ ਬਿਜਲੀ ਵਾਲੇ, ਇਹਦੇ ਨਾਲ ਸਰਕਾਰ ਨੂੰ ਵੱਡੇ ਪੱਧਰ ਤੇ ਆਮਦਨ ਹੋਊਗੀ, ਪਰ ਦੂਸਰੇ ਪਾਸੇ ਆਮ ਪਰਜਾ ਤੇ ਸਿਰ ਤੇ ਤੇ ਜਿਹੜਾ ਆ ਬੋਝ ਵੱਧ ਪਿਆ ਹੀ ਹੈ।
ਜੀ ਹੂੰ ਤਰਲੋਚਨ ਜੀ, ਤੇਲ ਤੇ ਬਿਜਲੀ ਦੇ ਮਾਮਲੇ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਕਦਮ ਚੁੱਕੇ ਗਏ।
ਬਿਲਕੁਲ ਜੀ, ਪੈਟਰੋਲ ਤੇ ਵੈਟ ਜਿਹੜਾ ਆ ਇਕਾਹਠ ਪੈਸੇ ਪ੍ਰਤੀ ਲੀਟਰ ਜਿਹੜਾ ਆ ਉਹ ਵਧਾਤਾ ਤੇ ਡੀਜ਼ਲ ਤੇ ਬਾਨਵੇਂ ਪੈਸੇ ਪ੍ਰਤੀ ਲੀਟਰ ਜਿਹੜਾ ਆ ਰੇਟ ਜਿਹੜਾ ਵੈਟ ਦਾ ਵਧਾਤਾ।
ਹੂੰ
ਉਹਦੇ ਨਾਲ ਇਹ ਕਿਹਾ ਜਾਂਦਾ ਵੀ ਬਹੁਤ ਮੋਟੀ ਰਕਮ ਜਿਹੜੀ ਹੈ ਉਹ ਪੰਜਾਬ ਦੇ ਸਰਕਾਰੀ ਖਜ਼ਾਨੇ 'ਚ ਪਏਗੀ, ਪਰ ਦੂਸਰੇ ਪਾਸੇ ਇਹ ਮੋਟਾ ਬੋਝ ਵੀ ਲੋਕਾਂ ਦੇ ਪਊਗਾ, ਕਿਉਂਕਿ ਪ੍ਰਤੀ ਲੀਟਰ ਪੈਟਰੋਲ ਕਹਿ ਲਈਏ ਇਕਾਹਠ ਰੁਪਏ ਤੇ ਦੂਸਰੇ ਪਾਸੇ ਡੀਜ਼ਲ ਜਿਹੜਾ ਬਾਨਵੇਂ ਪੈਸੇ ਜਿਹੜਾ ਇਕਾਹਠ ਪੈਸੇ ਤੇ ਬਾਨਵੇਂ ਪੈਸੇ ਜਿਹੜਾ ਆ ਉਹ ਮਹਿੰਗਾ ਹੋ ਗਿਆ।
ਜੀ ਜੀ ਜੀ
ਇੱਕ ਹੋਰ ਵੱਡਾ ਫੈਸਲਾ ਸਰਕਾਰ ਨੇ ਜਿਹੜਾ ਲਿਆ, ਉਹਦੇ 'ਚ ਇਹ ਹੈ ਵੀ ਸੱਤ ਕਿਲੋ ਵਾਟ ਤੱਕ ਦਾ ਜਿਹੜਾ ਮੀਟਰ ਹੈ ਬਿਜਲੀ ਦਾ, ਇਹ ਪਿਛਲੀ ਚੰਨੀ ਸਰਕਾਰ ਨੇ ਉਹਦੇ ਤੇ ਤਿੰਨ ਰੁਪਇਆ ਪ੍ਰਤੀ ਯੂਨਿਟ ਜਿਹੜੀ ਸਬਸਿਡੀ ਦਿੱਤੀ ਸੀ, ਉਹ ਸਬਸਿਡੀ ਖਤਮ ਕਰਤੀ ਹੈ।
ਜੀ
ਹੁਣ ਸੱਤ ਕਿਲੋ ਵਾਟ ਤੋਂ ਉੱਪਰ ਜਿਹੜੇ ਬਿਜਲੀ ਦੇ ਮੀਟਰ ਨੇ ਉਹਨਾਂ ਤੇ ਤਿੰਨ ਰੁਪਏ ਪ੍ਰਤੀ ਯੂਨਿਟ ਬਿਜਲੀ ਲੋਕਾਂ ਨੂੰ ਮਹਿੰਗੀ ਮਿਲੂਗੀ।
ਹੂੰ
ਸੋ ਇਹ ਜਿਹੜੇ ਫੈਸਲੇ ਤੋਂ ਕੀਤੇ ਨੇ ਤੇਲ ਤੇ ਬਿਜਲੀ ਵਾਲੇ, ਇਹਦੇ ਨਾਲ ਸਰਕਾਰ ਨੂੰ ਵੱਡੇ ਪੱਧਰ ਤੇ ਆਮਦਨ ਹੋਊਗੀ, ਪਰ ਦੂਸਰੇ ਪਾਸੇ ਆਮ ਪਰਜਾ ਤੇ ਸਿਰ ਤੇ ਤੇ ਜਿਹੜਾ ਆ ਬੋਝ ਵੱਧ ਪਿਆ ਹੀ ਹੈ।
ਜੀ ਹੂੰ ਤਰਲੋਚਨ ਜੀ, ਤੇਲ ਤੇ ਬਿਜਲੀ ਦੇ ਮਾਮਲੇ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਕਦਮ ਚੁੱਕੇ ਗਏ।
ਬਿਲਕੁਲ ਜੀ, ਪੈਟਰੋਲ ਤੇ ਵੈਟ ਜਿਹੜਾ ਆ ਇਕਾਹਠ ਪੈਸੇ ਪ੍ਰਤੀ ਲੀਟਰ ਜਿਹੜਾ ਆ ਉਹ ਵਧਾਤਾ ਤੇ ਡੀਜ਼ਲ ਤੇ ਬਾਨਵੇਂ ਪੈਸੇ ਪ੍ਰਤੀ ਲੀਟਰ ਜਿਹੜਾ ਆ ਰੇਟ ਜਿਹੜਾ ਵੈਟ ਦਾ ਵਧਾਤਾ।
ਹੂੰ
ਉਹਦੇ ਨਾਲ ਇਹ ਕਿਹਾ ਜਾਂਦਾ ਵੀ ਬਹੁਤ ਮੋਟੀ ਰਕਮ ਜਿਹੜੀ ਹੈ ਉਹ ਪੰਜਾਬ ਦੇ ਸਰਕਾਰੀ ਖਜ਼ਾਨੇ 'ਚ ਪਏਗੀ, ਪਰ ਦੂਸਰੇ ਪਾਸੇ ਇਹ ਮੋਟਾ ਬੋਝ ਵੀ ਲੋਕਾਂ ਦੇ ਪਊਗਾ, ਕਿਉਂਕਿ ਪ੍ਰਤੀ ਲੀਟਰ ਪੈਟਰੋਲ ਕਹਿ ਲਈਏ ਇਕਾਹਠ ਰੁਪਏ ਤੇ ਦੂਸਰੇ ਪਾਸੇ ਡੀਜ਼ਲ ਜਿਹੜਾ ਬਾਨਵੇਂ ਪੈਸੇ, ਜਿਹੜਾ ਇਕਾਹਠ ਪੈਸੇ ਤੇ ਬਾਨਵੇਂ ਪੈਸੇ ਜਿਹੜਾ ਆ ਉਹ ਮਹਿੰਗਾ ਹੋ ਗਿਆ।
ਜੀ ਜੀ ਜੀ
ਇੱਕ ਹੋਰ ਵੱਡਾ ਫੈਸਲਾ ਸਰਕਾਰ ਨੇ ਜਿਹੜਾ ਲਿਆ, ਉਹਦੇ 'ਚ ਇਹ ਹੈ ਵੀ ਸੱਤ ਕਿਲੋ ਵਾਟ ਤੱਕ ਦਾ ਜਿਹੜਾ ਮੀਟਰ ਹੈ ਬਿਜਲੀ ਦਾ, ਇਹ ਪਿਛਲੀ ਚੰਨੀ ਸਰਕਾਰ ਨੇ ਉਹਦੇ ਤੇ ਤਿੰਨ ਰੁਪਇਆ ਪ੍ਰਤੀ ਯੂਨਿਟ ਜਿਹੜੀ ਸਬਸਿਡੀ ਦਿੱਤੀ ਸੀ, ਉਹ ਸਬਸਿਡੀ ਖਤਮ ਕਰਤੀ ਹੈ।
ਜੀ
ਹੁਣ ਸੱਤ ਕਿਲੋ ਵਾਟ ਤੋਂ ਉੱਪਰ ਜਿਹੜੇ ਬਿਜਲੀ ਦੇ ਮੀਟਰ ਨੇ ਉਹਨਾਂ ਤੇ ਤਿੰਨ ਰੁਪਏ ਪ੍ਰਤੀ ਯੂਨਿਟ ਬਿਜਲੀ ਲੋਕਾਂ ਨੂੰ ਮਹਿੰਗੀ ਮਿਲੂਗੀ।
ਹੂੰ
ਸੋ ਇਹ ਜਿਹੜੇ ਫੈਸਲੇ ਤੋਂ ਕੀਤੇ ਨੇ ਤੇਲ ਤੇ ਬਿਜਲੀ ਵਾਲੇ, ਇਹਦੇ ਨਾਲ ਸਰਕਾਰ ਨੂੰ ਵੱਡੇ ਪੱਧਰ ਤੇ ਆਮਦਨ ਹੋਊਗੀ, ਪਰ ਦੂਸਰੇ ਪਾਸੇ ਆਮ ਪਰਜਾ ਤੇ ਸਿਰ ਤੇ ਤੇ ਜਿਹੜਾ ਆ ਬੋਝ ਵੱਧ ਪਿਆ ਹੀ ਹੈ।
ਜੀ ਹੂੰ।